ਮੈਂ ਤੁਹਾਨੂੰ ਆਪਣੀ ਗੱਲ ਦੱਸਾਂ ਤਾਂ ਮੈਂ ਸਿਰਫ ਭਰੋਸਾ ਰੱਖਿਆ ਮਾਲਕ ਤੇ। ਹੁਣ ਨਹੀਂ ਬਾਰ-ਬਾਰ ਸੋਚੀਦਾ। ਬੜਾ ਵਕਤ ਉਸ ਤਰ੍ਹਾਂ ਦਾ ਵੇਖਿਆ, ਕਈ ਵਾਰ ਹਾਰ ਕੇ ਬੈਠ ਜਾਈਦਾ ਸੀ। ਕਈ ਵਾਰ ਬੰਦਾ ਇੰਨਾ ਪਰੇਸ਼ਾਨ ਹੋ ਜਾਂਦਾ, ਇੰਨਾ ਦੁਖੀ ਹੋ ਜਾਂਦਾ ਕਿ ਸਭ ਦੇ ਹੁੰਦੇ ਜੇ ਇੱਦਾਂ ਦਾ ਸਮਾਂ ਬੰਦੇ ਦੇ ਆਉਂਦਾ ਤੇ ਰੱਬ ਤੋਂ ਨਾਰਾਜ਼ ਹੋ ਕੇ ਬੈਠ ਜਾਂਦਾ ਕਿ ਜਿਵੇਂ ਸਾਰੀ ਗਲਤੀ ਰੱਬ ਦੀ ਆ, ਜਿਵੇਂ ਰੱਬ ਨੇ ਜਾਣ ਕੇ ਹੀ ਜ਼ਿੰਦਗੀ ਵਿੱਚ ਦੁੱਖ ਪਾਏ ਨੇ। ਹੁੰਦਾ ਸਭ ਨਾਲ ਆ ਕਿ ਬੰਦਾ ਦੁਖੀ ਹੋ ਕੇ ਕਹਿ ਹੀ ਦਿੰਦਾ ਕਿ ਰੱਬਾ, ਤੂੰ ਤਾਂ ਮੇਰੇ ਲਈ ਕੁਝ ਨਹੀਂ ਕੀਤਾ, ਚੰਗਾ ਕੀ ਕਰਨਾ ਸੀ, ਸਗੋਂ ਮਾੜਾ ਕਰਨ ਆ ਕਿ ਸਭ ਕੁਝ ਤੂੰ ਹੀ ਕੀਤਾ ਏ, ਤੇਰੇ ਕਰਕੇ ਮੇਰੀ ਜ਼ਿੰਦਗੀ ਖਰਾਬ ਹੋਈ ਆ। ਪਰ ਜਦੋਂ ਬੰਦਾ ਸਿਆਣਾ ਹੁੰਦਾ ਹੈ, ਉਦੋਂ ਬੰਦੇ ਨੂੰ ਸਮਝ ਆਉਂਦੀ ਆ ਕਿ ਪਰਮਾਤਮਾ ਤੁਹਾਡੇ ਨਾਲ ਮਾੜਾ ਨਹੀਂ ਕਰ ਰਿਹਾ, ਉਹ ਕਿਸੇ ਨਾਲ ਮਾੜਾ ਨਹੀਂ ਕਰਦਾ। ਇਹ ਸਾਰੀ ਮੁਕੱਦਰਾਂ ਦੀ ਗੱਲ ਜੀ, ਇਹ ਸਾਰੀ ਕਰਮਾਂ ਦੀ ਖੇਲ ਜੀ। ਸੁਖੀ ਜ਼ਿੰਦਗੀ ਕਿਸੇ ਦੀ ਵੀ ਨਹੀਂ, ਕਿਸੇ ਦੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦਾ ਦੁੱਖ ਹੈ। ਕੋਈ ਇੱਕ ਇਨਸਾਨ ਇਸ ਤਰ੍ਹਾਂ ਦਾ ਨਹੀਂ ਹੈਗਾ ਜੋ ਪੂਰਨ ਤੌਰ ਤੇ ਸੁਖੀ ਹੋਵੇ। ਜਿੰਨਾ ਦੁੱਖ ਸਹਿਣਾ ਸਿੱਖੋਗੇ, ਜਿੰਨਾ ਬੰਦਾ ਸਬਰ ਵਿੱਚ ਰਹਿਣਾ ਸਿੱਖ ਜਾਂਦਾ ਹੈ ਕਿ ਕੋਈ ਗੱਲ ਨਹੀਂ, ਫੇਰ ਕੀ ਆ, ਐਦਾਂ ਨਹੀਂ ਤਾਂ ਉਦਾਂ ਹੋ ਜਾਊਗਾ। ਇਹ ਜਦੋਂ ਤੁਸੀਂ ਆਪਣੇ ਮਨ ਵਿੱਚ ਰੋਜ਼ ਕਹਿਣਾ ਸ਼ੁਰੂ ਕਰ ਦਿੱਤਾ ਨਾ ਕਿ ਕੋਈ ਗੱਲ ਨਹੀਂ, ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਠੀਕ ਹੋ ਜਾਊਗਾ, ਇੱਕ ਦਿਨ ਐਸਾ ਵੀ ਆਉਂਦਾ ਹੈ ਕਿ ਸਭ ਕੁਝ ਠੀਕ ਹੋ ਜਾਂਦਾ ਹੈ। ਆਪਣੇ ਆਪ ਹੀ ਬੰਦਾ ਰਾਤੀ ਸੁੱਤਾ ਹੁੰਦਾ, ਸਵੇਰੇ ਉੱਠ ਕੇ ਪਤਾ ਲੱਗਦਾ ਕਿ ਇਹ ਕੰਮ ਸਾਰੇ ਠੀਕ ਹੋ ਗਏ ਨੇ। ਕਿਉਂਕਿ ਜਦੋਂ ਕੰਮ ਬੰਨੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਸਮਾਂ ਸਮਾਂ ਨਹੀਂ ਲੱਗਣਾ। ਉਹ ਕਿਰਪਾ ਕਰਨ ਤੇ ਆ ਜਾਵੇ। ਉਹ ਜਦੋਂ ਵੇਖ ਹੀ ਲਵੇ ਕਿ ਮੇਰਾ ਬੱਚਾ ਗਿਲੇ ਸ਼ਿਕਵੇ ਨਹੀਂ ਕਰਨ ਦਿਆ ਮੇਰੇ ਨਾਲ, ਇਹ ਸਬਰ ਵਿੱਚ ਐਸਾ ਬੈਠਾ ਆ ਕਿ ਭਾਵੇਂ ਜਿੰਨੇ ਮਰਜ਼ੀ ਤੂਫਾਨ ਆ ਗਏ ਜ਼ਿੰਦਗੀ ਵਿੱਚ, ਸਾਰਿਆਂ ਨੂੰ ਇਕੱਲੇ ਛੱਡਤੇ ਨੇ, ਧੋਖੇ ਦੇ ਕੇ ਛੱਡਤੇ ਨੇ, ਪਰ ਫਿਰ ਵੀ ਮੇਰਾ ਬੱਚਾ ਹਾਰ ਨਹੀਂ ਮੰਨ ਰਿਹਾ। ਜਦੋਂ ਤੁਸੀਂ ਨਹੀਂ ਹਾਰ ਮੰਨੋਗੇ, ਫਿਰ ਮਾਲਕ ਫਿਰ ਮਾਲਕ ਤੁਹਾਡਾ ਚਮਤਕਾਰ ਕਰਕੇ ਦਿਖਾਉਂਦਾ ਜੇ, ਕਿਉਂਕਿ ਉਸ ਦੀ ਨਹੀਂ ਕੋਈ ਗਲਤੀ, ਸਭ ਨੂੰ ਆਪਣੇ ਕਰਮ ਭੋਗਣੇ ਹੀ ਪੈਂਦੇ ਨੇ। ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ ਜੇ, ਇਹ ਚੱਲਦੇ ਹੀ ਜਾਣੇ ਆ। ਕੁੱਲੀਆਂ ਨੂੰ ਭਾਗ ਲਾ ਕੇ ਸਾਨੂੰ ਮਹਿਲਾਂ 'ਚ ਬਿਠਾਤਾ, ਕੁੱਲੀਆਂ ਨੂੰ ਭਾਗ ਲਾ ਕੇ ਸਾਨੂੰ ਮਹਿਲਾਂ 'ਚ ਬਿਠਾਤਾ, ਉਹ ਖੰਡੇ ਵਾਲੇ ਬਾਪੂ ਨੇ ਜਿੱਥੇ ਜਿੱਥੇ ਫੇਰਾ ਪਾਤਾ। ਬਾਪੂ ਦੇ ਭਗਤਾਂ ਤੇ ਨਾ ਚੱਲਦਾ ਕੋਈ ਇਲਮ ਕਾਲਾ, ਬਾਪੂ ਦੇ ਭਗਤਾਂ ਤੇ ਨਾ ਚੱਲਦਾ ਕੋਈ ਇਲਮ ਕਾਲਾ, ਲੋਕਾਂ ਨੂੰ ਮਾਣ ਪਾਵਰਾਂ ਦਾ, ਲੋਕਾਂ ਨੂੰ ਮਾਨ ਪਾਵਰਾਂ ਦਾ, ਤੇ ਸਾਡੀ ਪਾਵਰ ਬਾਪੂ ਖੰਡੇ ਵਾਲਾ, ਸਾਡੀ ਪਾਵਰ ਬਾਪੂ ਖੰਡੇ ਵਾਲਾ।